ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਭੈਣ ਭਰਾ ਸਾਡੇ ਪ੍ਰੋਗਰਾਮ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਤੇਤੀ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ, ਡਾਰੈਕਟ ਆਪਣੇ ਲੜਕਾ ਲੜਕੀ ਦੇ ਰਿਸ਼ਤੇ ਲਈ ਜਿਹੜੇ ਰਿਸ਼ਤੇ ਦੇਖੋ ਤੇ ਡਾਰੈਕਟ ਪਰਿਵਾਰਾਂ ਨਾਲ ਗੱਲ ਕਰੋ। ਅੱਜ ਦੇ ਜਿਹੜੇ ਰਿਸ਼ਤੇ ਨੇ, ਵੀਹ ਰਿਸ਼ਤੇ ਇੰਡੀਆ ਤੋਂ ਨੇ, ਗਿਆਰਾਂ ਕੈਨੇਡਾ ਤੋਂ, ਇੱਕ ਆਸਟ੍ਰੇਲੀਆ ਤੋਂ, ਦੋ ਯੂ ਐਸ ਏ ਤੋਂ ਤੇ ਇੱਕ ਫਿਲੀਪਾਈਨਸ ਤੋਂ। ਡਾਰੈਕਟ ਪਰਿਵਾਰਾਂ ਨਾਲ ਗੱਲ ਕਰੋ। ਸੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਦੋ ਚੀਜ਼ਾਂ ਆਪਾਂ ਨਵੀਆਂ ਜਿਹੜੀਆਂ ਦੱਸਾਂਗੇ ਤੁਹਾਨੂੰ। ਇੱਕ ਤਾਂ ਯੂਟਿਊਬਰ ਸਰਦਾਰ ਦੇ ਨਾਂ ਤੇ ਆਪਾਂ ਨਵਾਂ ਚੈਨਲ ਓਪਨ ਕੀਤਾ ਹੈ। ਕੋਸ਼ਿਸ਼ ਰੱਖਾਂਗੇ ਗੋਆ ਵਗੈਰਾ ਇੱਧਰ ਸਾਰੇ ਕਿਤੇ ਇੰਡੀਆ ਦੇ ਵਿੱਚ ਹੈ ਨਾ ਬਲੌਗ ਵਗੈਰਾ ਲੈ ਕੇ ਆਵਾਂਗੇ। ਸੋ ਜ਼ਿਆਦਾ ਇਹਦੇ 'ਤੇ ਆਪਾਂ ਗੱਲਬਾਤ ਨਹੀਂ ਕਰਦੇ, ਚੈਨਲ ਜਾ ਕੇ ਸਬਸਕ੍ਰਾਈਬ ਕਰ ਲਿਓ ਯੂਟਿਊਬਰ ਸਰਦਾਰ। ਅਤੇ ਦੂਸਰੀ ਗੱਲ, ਸਾਡੇ ਇਸ ਚੈਨਲ ਤੋਂ ਇਲਾਵਾ ਹੋਰ ਕੋਈ ਸਾਡਾ ਚੈਨਲ ਨਹੀਂ, ਇਹਨਾਂ ਦੋ ਨੰਬਰਾਂ ਤੋਂ ਇਲਾਵਾ ਸਾਡੇ ਕੋਈ ਹੋਰ ਦੋ ਨੰਬਰ ਨਹੀਂ। ਐਡ ਅਸੀਂ ਕਦੇ ਡਿਲੀਟ ਨਹੀਂ ਕਰਦੇ, ਚੰਗੀ ਤਰ੍ਹਾਂ ਐਡ ਦਾ ਜਿਹੜਾ ਇਹ। ਪਹਿਲਾ ਰਿਸ਼ਤਾ ਫਿਲੀਪਾਈਨਸ ਤੋਂ ਹੈ, ਨਾਮ ਸਿੰਘ, ਰਾਏਕੋਟ ਲੁਧਿਆਣਾ ਤੋਂ ਹੈ ਜੀ ਮੁੰਡਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈ ਮੈਰਿਡ ਆ, ਕੈਨੇਡਾ ਦੇ ਵਿੱਚ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਹੈ ਜੀ ਮੁੰਡੇ ਦਾ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਡੇਟ ਆਫ ਬਰਥ ਸਤਾਈ ਤਿੰਨ ਉੱਨੀ ਸੌ ਅਠਾਨਵੇਂ ਦਾ ਜੀ, ਕੰਮ ਮੁੰਡਾ ਫਿਲੀਪਾਈਨਸ ਦੇ ਵਿੱਚ ਪੀ ਆਰ ਹੈ ਜੀ ਉੱਥੇ ਮਨੀਲਾ। ਕੁੜੀ ਸੋਹਣੀ ਹੋਵੇ, ਦਾਜ ਦਹੇਜ ਦੀ ਇਹਨਾਂ ਦੀ ਕੋਈ ਮੰਗ ਨਹੀਂ ਹੈਗੀ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਬਾਹਰਲਾ ਹੀ ਨੰਬਰ ਹੈ, WhatsApp 'ਤੇ ਜਾਂ ਡਾਇਰੈਕਟ ਗੱਲ ਕਰਕੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਇੱਕ ਚੀਜ਼ ਹੋਰ ਜੀ, ਜਿਹੜਾ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਆਪਣੇ ਲੜਕਾ ਲੜਕੀ ਵਾਸਤੇ, ਜਦੋਂ ਹੇਠਾਂ ਪੂਰਾ ਰਿਸ਼ਤਾ ਸਕਰੀਨ 'ਤੇ ਆ ਜਾਂਦਾ ਤੇ ਹੇਠਾਂ ਲਾਲ ਪੱਟੀ 'ਚ ਕੁੜੀ ਜਾਂ ਮੁੰਡੇ ਦੇ ਪਰਿਵਾਰ ਦਾ ਨੰਬਰ ਆ ਜਾਂਦਾ, ਸਕਰੀਨਸ਼ਾਟ ਲੈ ਲਿਆ ਕਰੋ। ਵੀਡੀਓ ਪੂਰੀ ਹੋਣ ਤੋਂ ਬਾਅਦ ਜਿੰਨੇ ਵੀ ਤੁਹਾਡੇ ਪੰਜ ਛੇ ਰਿਸ਼ਤੇ ਇਸ ਪ੍ਰੋਗਰਾਮ ਦੇ ਵਿੱਚੋਂ ਪਸੰਦ ਆਉਣਗੇ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰਿਓ। ਪਹਿਲਾਂ ਪੂਰਾ ਪ੍ਰੋਗਰਾਮ ਦੇਖੋ ਜੀ, ਅਤੇ ਫਿਰ ਆਪਾਂ ਜਲਦੀ ਜਲਦੀ ਜਿਹੜਾ ਪ੍ਰੋਗਰਾਮ ਬੋਲਦੇ ਆਂਗੇ। ਬੁੱਧਵਾਰ ਨੂੰ ਜਿਹੜਾ ਲਾਈਵ ਕਰਦੇ ਹੁੰਦੇ ਉਹਦੇ ਵਿੱਚ ਟਾਈਮ ਲੱਗ ਜਾਂਦਾ, ਲਾਈਵ ਦੇ ਵਿੱਚ ਕੋਈ ਦਿੱਕਤ ਨਹੀਂ। ਇਸ ਕਰਕੇ ਪ੍ਰੋਗਰਾਮ ਨੂੰ ਥੋੜ੍ਹਾ ਮੈਂ ਕਾਹਲੀ 'ਚ ਬੋਲੂੰਗਾ, ਜਿਹੜਾ ਰਿਸ਼ਤਾ ਤੁਹਾਡੇ ਲਾਸਟ ਤੱਕ ਦੇਖ ਸਕੋਗੇ। ਤੁਹਾਡੀ ਪਸੰਦ ਦਾ ਰਿਸ਼ਤਾ ਪਹਿਲਾਂ ਵੀ ਹੋ ਸਕਦਾ, ਸੈਂਟਰ 'ਚ ਵੀ ਹੋ ਸਕਦਾ, ਬਿਲਕੁਲ ਲਾਸਟ ਵਾਲਾ ਰਿਸ਼ਤਾ ਵੀ ਹੋ ਸਕਦਾ। ਇਸ ਕਰਕੇ ਪ੍ਰੋਗਰਾਮ ਪੂਰਾ ਦੇਖੋ। ਨਾਮ ਕੌਰ, ਜ਼ਿਲ੍ਹਾ ਸੰਗਰੂਰ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ B S C non medical, B Ed, M S C ਅਤੇ ਫਿਜ਼ਿਕਸ ਦੀ ਜਿਹੜੀ ਕੀਤੀ ਹੋਈ ਹੈ। ਭੈਣ ਇੱਕ ਯੂਕੇ ਦੇ ਵਿੱਚ ਹੈ, ਭਰਾ ਇੱਕ ਕੈਨੇਡਾ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸ਼ੇਰਗਿੱਲ, ਉੱਨੀ ਸੌ ਤਰਾਨਵੇਂ ਦਾ ਜਨਮ ਹੈ ਜੀ ਕੁੜੀ ਦਾ। ਕੈਨੇਡਾ ਦੇ ਵਿੱਚ ਕੁੜੀ ਪੀ ਆਰ ਹੈ, ਐਡਮਿੰਟਨ ਦੇ ਵਿੱਚ teacher in a day care in Edmonton ਦੇ ਵਿੱਚ। ਮੁੰਡੇ ਨੂੰ ਦਸ ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਬਰਾਬਰ ਦੀ ਪੜ੍ਹਾਈ ਕਰੀ ਹੋਵੇ, ਸੰਗਰੂਰ ਏਰੀਏ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਯੂ ਐਸ ਏ ਦੇ ਵਿੱਚੋਂ ਹੈ ਜੀ, ਨਾਮ ਸਿੰਘ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ ਹੈ, registered nurse, B S N. B S C ਦਾ ਸੁਣਿਆ ਸੀ, ਬੀ ਐਸ ਐਨ ਦਾ ਫੁੱਲ ਫਾਰਮ ਜ਼ਰੂਰ ਦੱਸਿਓ ਜੀ, ਅਤੇ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ ਜ਼ਰੂਰ ਦੱਸਿਓ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਛੇ ਫੁੱਟ ਆ ਪੂਰਾ ਜੀ, ਕਾਸਟ ਜੱਟ ਸਿੱਖ, ਗੋਤ ਨਹੀਂ ਲਿਖਾਇਆ ਇਹਨਾਂ ਨੇ। ਬਾਰਾਂ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਯੂ ਐਸ ਬੋਰਨ ਆ ਮੁੰਡਾ, ਮਤਲਬ ਉੱਥੋਂ ਦੇ ਜੰਪ ਵਾਲਾ ਅਤੇ ਸਿਟੀਜ਼ਨ ਹੈ। ਉਹਨੇ ਆਪਣਾ ਜਿਹੜਾ ਕੈਲੀਫੋਰਨੀਆ ਦੇ ਵਿੱਚ ਖੁਦ ਦਾ ਇਹਨਾਂ ਦਾ ਹਾਊਸ ਹੈ।
ਕੁੜੀ ਯੂ ਐਸ ਏ ਜਾਂ ਕੈਨੇਡਾ, ਵਧੀਆ ਸਿੱਖ ਪਰਿਵਾਰ ਤੋਂ ਹੋਵੇ, smart girl with good job ਤੇ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੈਨੇਡਾ ਪੀ ਆਰ ਹੈ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਛਿਆਨਵੇਂ ਦੀ ਹੈ ਜੀ। ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ ਮੁੰਡਾ, ਟੋਰਾਂਟੋ ਮਿਲਰ ਰਾਈਟ ਦੇ ਵਿੱਚ ਬਹੱਤਰ ਲੱਖ ਰੁਪਏ ਦਾ ਐਨੂਅਲ ਪੈਕੇਜ ਹੈ। ਜੇ ਇੰਡੀਅਨ ਦੀ ਗੱਲ ਕਰੀਏ, ਬਹੱਤਰ ਲੱਖ ਰੁਪਏ ਦਾ ਐਨੂਅਲ ਪੈਕੇਜ ਆ ਸਾਲਾਨਾ। ਉਹਨੇ ਆਪਣਾ ਖੁਦ ਦਾ ਇਹਨਾਂ ਦਾ ਟੋਰਾਂਟੋ ਦੇ ਵਿੱਚ ਘਰ ਹੈ ਤੇ ਦੋ ਕਿੱਲੇ ਜ਼ਮੀਨ ਆ ਮੋਗਾ ਤੇ ਪਲਾਟ ਫਰੀਦਕੋਟ ਦੇ ਵਿੱਚ ਇਹਨਾਂ ਦਾ, ਤੇ ਮਾਂ-ਬਾਪ ਅਹਿਮਦਾਬਾਦ ਦੇ ਵਿੱਚ, ਵਧੀਆ ਚੰਗਾ ਬਿਜ਼ਨਸ ਹੈ, ਅਹਿਮਦਾਬਾਦ ਦੇ ਵਿੱਚ ਹੀ ਆਪਣਾ ਖੁਦ ਦਾ ਘਰ ਹੈ। ਤੇ ਕੁੜੀ ਐਜੂਕੇਟਡ ਹੋਵੇ, ਕੱਦ ਘੱਟੋ ਘੱਟ ਪੰਜ ਫੁੱਟ ਚਾਰ ਇੰਚ ਤੋਂ ਜਿਹੜਾ ਪਲੱਸ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ, ਐਮ ਬੀ ਮਾਫ, marriage bureau ਵਾਲੇ ਫੋਨ ਨਾ ਕਰਿਓ। ਤੇ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਇੰਡੀਆ ਤੋਂ ਆ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two D M L T ਦਾ ਕੋਰਸ ਇੱਕ ਸਾਲ ਦਾ ਕੀਤਾ ਹੋਇਆ, ਕੰਪਿਊਟਰ ਹਾਰਡਵੇਅਰ ਦਾ ਕੋਰਸ ਇੱਕ ਸਾਲ ਦਾ ਕੀਤਾ ਹੋਇਆ, ਭੈਣ ਇੱਕ ਮੈਰਿਡ, ਭਰਾ ਇੱਕ ਮੈਰਿਡ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਬਾਈ ਇੱਕ ਇਕਾਨਵੇਂ। ਮੁੰਡਾ ਦਸ ਸਾਲ ਇੰਗਲੈਂਡ ਰਹਿ ਕੇ ਆਇਆ, ਦੋ ਮਹੀਨੇ ਪਹਿਲਾਂ ਆਇਆ ਇੰਡੀਆ ਦੇ ਵਿੱਚ ਤੇ ਨੌ ਕਿੱਲੇ ਜ਼ਮੀਨ ਹੈ ਜੀ, ਹੁਣ ਖੇਤੀ ਕਰਦਾ ਮੁੰਡਾ। ਕੁੜੀ ਇਹਨਾਂ ਨੂੰ ਇੰਗਲੈਂਡ ਦੀ ਪੱਕੀ ਹੋਵੇ ਜਾਂ ਇੰਡੀਆ ਦੇ ਵਿੱਚ ਹੈ ਤਾਂ ਬੀ ਐਸ ਸੀ ਨਰਸਿੰਗ ਕੁੜੀ ਨੇ ਕੀਤੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਨੋਟ ਕਰੋ ਜੀ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ। ਇੱਕ ਚੀਜ਼ ਹੋਰ ਖਾਸ ਤੌਰ ਤੇ, ਇੱਕ ਨਾ ਤੁਹਾਨੂੰ ਤੁਹਾਡੀ ਸਕਰੀਨ ਦੇ ਬਿਲਕੁਲ ਉੱਪਰ ਜਾਂ ਨੀਚੇ ਸੀ ਸੀ ਦਾ ਬਟਨ ਦਿਖ ਰਿਹਾ ਹੋਏਗਾ। ਜਦੋਂ ਮੈਂ ਬੋਲਦਾ ਮੇਰੀ ਨਾਲ ਨਾਲ ਪੰਜਾਬੀ ਆ ਰਹੀ ਹੋਏਗੀ, ਤੁਸੀਂ ਦੇਖਦੇ ਹੋਵੋਗੇ। ਲਗਭਗ ਜੇ ਤੁਸੀਂ ਸੌ ਬੰਦੇ ਦੇਖ ਰਹੇ ਹੋ ਤਾਂ ਉਹਦੇ ਵਿੱਚੋਂ ਨੱਬੇ ਪਰਸੈਂਟ ਸਹੀ ਹੋਏਗਾ, ਦਸ ਦੇ ਹੇਠਾਂ ਇੱਕ ਪੰਜਾਬੀ 'ਚ ਨਾਲ ਨਾਲ ਲਾਈਨ ਆਈ ਹੋਏਗੀ। ਜਿੱਥੇ ਮੇਰੇ ਪ੍ਰੋਫਾਈਲ ਪਰਿਵਾਰ ਦਾ ਨੰਬਰ ਲਿਖਿਆ ਹੁੰਦਾ ਉੱਥੇ ਆ ਜਾਂਦੀ ਆ ਉਹ ਲਾਈਨ। ਤਾਂ ਉਹ ਸੀ ਸੀ ਵਾਲਾ ਬਟਨ ਆ ਨਾ ਜਿਹੜਾ ਉੱਪਰ ਡੱਬੀ 'ਚ ਹੋਏਗਾ, ਉਹਦੇ 'ਤੇ ਕਲਿੱਕ ਕਰਕੇ ਉਹਨੂੰ ਜਿਹੜਾ ਆਫ ਕਰ ਲਓ ਤਾਂ ਜੋ ਤੁਹਾਨੂੰ ਸਾਰਾ ਜਿਹੜਾ ਸਕਰੀਨ ਕਲੀਅਰ ਦਿਖੇ। ਨਾਮ ਸਿੰਘ ਹੈ ਜੀ ਮੁੰਡੇ ਦਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਪੰਜ ਦੋ ਉੱਨੀ ਸੌ ਬਾਨਵੇਂ ਦਾ ਜੀ ਮੁੰਡੇ ਦਾ। ਕੰਮ ਪੰਜ ਕਿੱਲੇ ਜ਼ਮੀਨ ਹੈ, ਪ੍ਰੋਪਰਟੀ ਐਡਵਾਈਜ਼ਰ ਦਾ ਜਿਹੜਾ ਮੁੰਡੇ ਦਾ ਕੰਮ ਆ, ਨਾਲ ਨਾਲ ਪੰਜ ਕਿੱਲੇ ਜ਼ਮੀਨ ਹੈ ਜੀ। ਭਰਾ ਇਕੱਲੇ ਇਕੱਲਾ ਮੁੰਡਾ, ਭਰਾ ਹੈ ਨਹੀਂ। ਕੁੜੀ ਪੜ੍ਹੀ ਲਿਖੀ, ਸਿੰਪਲ ਤੇ ਵਧੀਆ ਪਰਿਵਾਰ ਤੋਂ, ਘਰੇਲੂ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ। ਪਰਿਵਾਰ ਦੇ ਦੋ ਨੰਬਰ ਲਾਲ ਪੱਟੀ 'ਚ ਹੇਠਾਂ ਦਿੱਤੇ ਹੋਏ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਦੋ ਮੈਰਿਡ ਨੇ, ਇੱਕ ਪੰਜਾਬ ਪੁਲਿਸ ਦੇ ਵਿੱਚ ਹੈ ਤੇ ਇੱਕ ਕੈਨੇਡਾ ਦੇ ਵਿੱਚ ਹੈ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਕੰਬੋਜ ਜਸਨ ਜਿਹੜਾ ਇਹਨਾਂ ਦਾ ਗੋਤ ਹੈ, ਡੇਟ ਆਫ ਬਰਥ ਗਿਆਰਾਂ ਇੱਕ ਉੱਨੀ ਸੌ ਤਰਾਨਵੇਂ ਦੀ ਹੈ। ਕੈਨੇਡਾ ਦੇ ਵਿੱਚ ਸਟਾਫ ਨਰਸ ਆ ਮੁੰਡਾ, ਸੱਤ ਕਿੱਲੇ ਜ਼ਮੀਨ ਆ ਤੇ ਪੰਜ ਪਲਾਟ ਇਨ ਸਿਟੀ ਦੇ ਵਿੱਚ ਇੰਡੀਆ ਦੇ ਵਿੱਚ ਨੇ। ਕੁੜੀ ਸੋਹਣੀ, ਵਧੀਆ ਪਰਿਵਾਰ ਤੋਂ ਹੋਵੇ, ਬੀ ਐਸ ਸੀ ਨਰਸਿੰਗ ਨੂੰ ਜਿਹੜੀ ਪਹਿਲ ਹੈ ਤੇ ਲਾਲ ਪੱਟੀ 'ਚ ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਮੁੰਡਾ ਪੰਜਾਬ ਪੁਲਿਸ ਦੇ ਵਿੱਚ ਹੈ, ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਬੀ ਐਡ ਤੇ ਟੀ ਈ ਟੀ ਜਿਹੜਾ ਟੈਸਟ ਪਾਸ ਹੈ।
ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਛੇ ਫੁੱਟ ਹੈ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਗਿਆਰਾਂ ਉੱਨੀ ਸੌ ਛਿਆਨਵੇਂ ਦੀ ਹੈ ਜੀ। ਕੰਮ ਗੌਰਮੈਂਟ ਜੋਬ ਦੇ ਪੰਜਾਬ ਪੁਲਿਸ ਦੇ ਵਿੱਚ ਹੈ ਮੁੰਡਾ। ਪੰਜ ਕਿੱਲੇ ਮੁੰਡੇ ਨੂੰ ਜ਼ਮੀਨ ਆ, ਕਿਉਂਕਿ ਕੱਲਾ ਕੱਲਾ ਮੁੰਡਾ, ਭੈਣ ਭਰਾ ਕੋਈ ਹੈ ਨਹੀਂ। ਅਤੇ ਕੁੜੀ ਗੌਰਮੈਂਟ ਜੋਬ 'ਤੇ ਹੋਵੇ ਜਾਂ ਬੀ ਐਡ ਕਰੀ ਹੋਵੇ, ਵਧੀਆ ਕੱਦ ਹੋਵੇ ਕੁੜੀ ਦਾ, ਮੁੰਡੇ ਦਾ ਕੱਦ ਛੇ ਫੁੱਟ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਨੰਬਰ ਨੇ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਮੋਗਾ ਜ਼ਿਲ੍ਹਾ ਤੋਂ ਮੁੰਡਾ ਬਿਲੋਂਗ ਕਰਦਾ, ਇੰਡੀਆ ਤੋਂ। ਪੜ੍ਹਾਈ ਹੈ ਜਿਹੜੀ ਤਿੰਨ ਸਾਲ ਦਾ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਦਾ ਕੀਤਾ ਹੋਇਆ, ਦੋ ਸਾਲ ਦਾ I T I welding ਦੀ ਕੀਤੀ ਹੋਈ ਹੈ ਅਤੇ ਆਈਲੈਟਸ ਦੇ ਵਿੱਚ ਜਿਹੜੇ ਸਕੋਰ ਨੇ ਓਵਰਆਲ ਸਾਢੇ ਪੰਜ ਨੇ ਜੀ ਟੀ ਦੇ ਵਿੱਚ। ਭੈਣ ਇੱਕ ਕੈਨੇਡਾ ਸਿਟੀਜ਼ਨ ਹੈ, ਭਰਾ ਕੋਈ ਨਹੀਂ, ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਛਿੰਬੇ ਮੰਗੇਰਾ ਜਿਹੜਾ ਗੋਤ ਹੈ ਇਹਨਾਂ ਦਾ, ਅੱਠ ਨੌ ਨੱਬੇ ਦਾ ਡੇਟ ਆਫ ਬਰਥ ਹੈ। ਵਰਕਸ਼ਾਪ ਹੈ ਇਹਨਾਂ ਦੀ ਮੋਟਰਸਾਈਕਲ ਰਿਪੇਅਰ ਦੀ ਖੁਦ ਦੀ ਅਤੇ ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਇਹ ਮੁੰਡਾ ਕੈਨੇਡਾ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਨਾਨ ਮੈਡੀਕਲ the and ਦੋ ਸਾਲ ਦਾ ਜਿਹੜਾ ਕੰਪਿਊਟਰ ਟੈਕਨੀਸ਼ੀਅਨ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ, ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੈ, ਕੱਦ ਪੰਜ ਫੁੱਟ ਅੱਠ inch, caste Lubana Sikh, date of birth ਪੰਦਰਾਂ ਛੇ ਉੱਨੀ ਸੌ ਅਠਾਨਵੇਂ ਦੀ ਹੈ ਜੀ। ਕੰਮ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ ਮੁੰਡਾ ਅਤੇ ਮੁੰਡੇ ਦੇ ਪਿਤਾ ਜੀ ਪੰਜਾਬ ਪੁਲਿਸ ਦੇ ਵਿੱਚੋਂ A I A S I retired ਨੇ। ਕੁੜੀ ਐਜੂਕੇਟਡ ਹੋਵੇ, ਸੋਹਣੀ ਹੋਵੇ, ਕੱਦ ਪੰਜ ਫੁੱਟ ਦੋ ਇੰਚ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਡਿਸ ਜਿਹੜਾ ਡਿਪਲੋਮਾ ਇਨ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਕੀਤਾ ਹੋਇਆ। ਭੈਣਾਂ ਜਿਹੜੀਆਂ ਚਾਰ ਨੇ, ਇੱਕ ਯੂ ਐਸ ਏ ਹੈ, ਇੱਕ ਕੈਨੇਡਾ ਦੇ ਵਿੱਚ ਹੈ, ਚਾਰੇ ਮੈਰਿਡ ਨੇ। ਭਰਾ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉੱਨੀ ਅੱਠ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਜੋਬ ਇਨ ਨੈਰੋਲੱਕ ਕੰਪਨੀ ਦੇ ਵਿੱਚ ਮੁੰਡਾ ਜੋਬ ਕਰਦਾ, ਪੱਚੀ ਹਜ਼ਾਰ ਰੁਪਏ ਪਰ ਮੰਥ ਦੀ ਜਿਹੜੀ ਸੈਲਰੀ ਹੈ। ਕੁੜੀ ਸਿੰਪਲ ਪਰਿਵਾਰ ਤੋਂ ਹੋਵੇ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਆ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਪਲੱਸ ਟੂ ਕੀਤੀ ਹੋਈ ਆ। ਭੈਣ ਇੱਕ ਅਨਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦਾ। ਕੰਮ ਯੂ ਐਸ ਏ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਹੈ ਜੀ ਮੁੰਡਾ, ਟਰੱਕਿੰਗ ਦਾ ਜਿਹੜਾ ਬਿਜ਼ਨਸ ਆ, ਫੈਮਿਲੀ ਕੈਨੇਡਾ ਸੈਟਲਡ ਹੈ। ਕੁੜੀ ਕੈਨੇਡਾ ਜਾਂ ਯੂ ਐਸ ਏ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਲੁਧਿਆਣਾ ਸਿਟੀ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ। ਪੜ੍ਹਾਈ ਬਿਜ਼ਨਸ ਐਂਡ ਅਕਾਊਂਟਿੰਗ ਦੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਛੇ ਫੁੱਟ ਇੱਕ ਇੰਚ, ਕਾਸਟ ਜੱਟ ਜੱਟ, ਉੱਨੀ ਛੇ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ ਕੈਨੇਡਾ ਦੇ ਵਿੱਚ ਪੀ ਆਰ ਆ, ਮੁੰਡਾ ਮੈਨੇਜਰ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਨਾਰਮਲ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਇੰਡੀਆ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਸਿਟੀ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ ਹੈ ਜਿਹੜੀ ਪਲੱਸ ਟੂ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਛੇ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਬਾਈ ਦੋ ਉੱਨੀ ਸੌ ਤਰਾਨਵੇਂ ਦਾ।
Owning business and property advisor ਦਾ ਜਿਹੜਾ ਮੁੰਡੇ ਦਾ ਕੰਮ ਹੈ। ਕੁੜੀ ਸਿੰਪਲ ਹੋਵੇ, ਨਾਰਮਲ ਪਰਿਵਾਰ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੁਮਾਰ, ਲੁਧਿਆਣਾ ਸਿਟੀ ਤੋਂ ਹੈ ਵੀ ਮੁੰਡਾ। M Com, P G diploma in finance ਦਾ ਜਿਹੜਾ ਕੈਨੇਡਾ ਦੇ ਵਿੱਚ ਕੀਤਾ ਹੋਇਆ, ਪੀ ਸੀ ਪੀ ਸਰਟੀਫਿਕੇਸ਼ਨ। ਭੈਣ ਦੋ ਮੈਰਿਡ ਨੇ ਭੈਣਾਂ ਅਤੇ ਭਰਾ ਇੱਕ ਗੌਰਮੈਂਟ ਜੋਬ 'ਤੇ। ਕੱਦ ਛੇ ਫੁੱਟ, ਕਾਸਟ ਰਵਿਦਾਸੀਆ, ਗੋਤ ਬੱਗੜ, ਬਾਈ ਗਿਆਰਾਂ ਬਾਨਵੇਂ ਦਾ ਜਿਹੜਾ ਡੇਟ ਆਫ ਬਰਥ ਆ ਮੁੰਡੇ ਦਾ। ਕੈਨੇਡਾ ਦੇ ਵਿੱਚ ਮੁੰਡਾ ਪੀ ਆਰ ਹੈ, ਅਕਾਊਂਟਿੰਗ ਐਂਡ ਟੋਰਾਂਟੋ ਦੇ ਵਿੱਚ ਅਕਾਊਂਟਿੰਗ ਦਾ ਕੰਮ ਹੈ। ਕੁੜੀ ਦੀ ਬੀ ਐਸ ਸੀ ਨਰਸਿੰਗ ਇੰਡੀਆ ਦੇ ਵਿੱਚ, ਨਰਸਿੰਗ ਇੰਡੀਆ ਦੇ ਵਿੱਚ ਹੈ ਜਾਂ ਹੈਲਥ ਸੈਕਟਰ ਦੇ ਵਿੱਚ ਪੀ ਆਰ ਜਾਂ work permit. Canadian girl only ਇਹਨਾਂ ਨੂੰ ਚਾਹੀਦੀ ਹੈ ਅਤੇ ਕੱਦ ਪੰਜ ਫੁੱਟ ਛੇ ਇੰਚ ਹੋਵੇ, ਐਲ ਡੀ ਐਚ ਨੇੜੇ ਦੇ ਏਰੀਏ ਨੂੰ ਪਹਿਲ ਹੈ, ਕੋਈ ਮੰਗ ਨਹੀਂ, ਕਾਸਟ ਨੋ ਬਾਰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਬਾਹਰਲਾ ਹੀ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਜੀ ਅਗਲਾ ਰਿਸ਼ਤਾ, ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ plus two, I T I in welder computer course ਕੀਤਾ ਹੋਇਆ। ਭੈਣ ਮੈਰਿਡ ਹੈ ਜੀ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਦੋ ਨੌ ਉੱਨੀ ਸੌ ਨੜਿਨਵੇਂ ਦਾ। ਕੰਮ ਜਿਹੜਾ ਸੱਤ ਕਿੱਲੇ ਜ਼ਮੀਨ ਹੈ, ਐਗਰੀਕਲਚਰ ਦਾ ਵਰਕ ਹੈ ਮੁੰਡਾ ਜਿਹੜਾ ਕਰਦਾ। ਕੁੜੀ ਪੜ੍ਹੀ ਲਿਖੀ ਅਤੇ ਵਧੀਆ ਪਰਿਵਾਰ ਤੋਂ ਹੋਵੇ, ਲੁਧਿਆਣਾ ਦੇ ਨੇੜੇ ਦੀ ਹੋਵੇ, ਕੋਈ ਮੰਗ ਨਹੀਂ, ਐਮ ਬੀ ਮਾਫ। marriage bureau ਵਾਲੇ ਫੋਨ ਨਾ ਕਰੋ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ plus two commerce in in Canada ਦੇ ਵਿੱਚ ਕੰਪਿਊਟਿੰਗ ਸਪੋਰਟ ਦਾ ਜਿਹੜੀ ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਟਿਵਾਣਾ, ਦੋ ਹਜ਼ਾਰ ਚਾਰ ਦਾ ਡੇਟ ਆਫ ਬਰਥ ਹੈ। ਕੈਨੇਡਾ ਦੇ ਵਿੱਚ ਸਟੱਡੀ ਵੀਜ਼ਾ ਦੇ ਉੱਤੇ ਕੁੜੀ। ਮੁੰਡੇ ਕੋਲ ਸੱਤ ਕਿੱਲੇ ਜ਼ਮੀਨ ਹੋਵੇ, ਕੈਨੇਡਾ ਵਰਕ ਪਰਮਿਟ ਜਾਂ ਪੀ ਆਰ ਹੋਵੇ ਮੁੰਡਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਐਗਰੀਕਲਚਰ ਦੀ ਕੀਤੀ ਹੋਈ ਹੈ ਫਤਿਹਗੜ੍ਹ ਸਾਹਿਬ ਤੋਂ। ਭੈਣ ਕੋਈ ਨਹੀਂ, ਭਰਾ ਆਰਮੀ ਦੇ ਵਿੱਚ ਹੈ ਜੀ। ਕੱਦ ਆ ਜਿਹੜਾ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਅਠਾਰਾਂ ਅੱਠ ਉੱਨੀ ਸੌ ਪਚਾਨਵੇਂ ਦਾ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਮੁੰਡਾ, ਪਲੱਸ ਅੱਠ ਕਿੱਲੇ ਜ਼ਮੀਨ ਹੈ ਪੰਜਾਬ ਦੇ ਵਿੱਚ। ਕੁੜੀ ਪੜ੍ਹੀ ਲਿਖੀ ਸੁੰਦਰ, ਕੈਨੇਡਾ ਦੀ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਜੀ। ਨਾਮ ਸਿੰਘ, ਪਤਾ ਕੈਥਲ ਹਰਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਅਨਮੈਰਿਡ, ਭਰਾ ਇੱਕ ਐਨ ਆਰ ਆਈ ਹੈ। ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਚੌਵੀ ਸਾਲ ਦੀ ਜਿਹੜੀ ਉਮਰ ਹੈ। ਮੈਡੀਕਲ ਲਾਈਨ ਦੇ ਵਿੱਚ ਜੋਬ ਆ ਜੀ ਮੁੰਡਾ। ਉਹਨੇ ਦੋ ਸ਼ੋਪ ਨੇ ਖੁਦ ਦੀਆਂ ਅਤੇ ਢਾਈ ਕਿੱਲੇ ਜਿਹੜੀ ਜ਼ਮੀਨ ਹੈ। ਨਾਰਮਲ ਪਰਿਵਾਰ ਦੀ ਕੁੜੀ ਦਾ ਰਿਸ਼ਤਾ ਚਾਹੀਦਾ, ਕੋਈ ਮੰਗ ਨਹੀਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ, ਨਾਮ ਕੌਰ, ਪਤਾ ਪਟਿਆਲਾ ਸਮਾਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਐਮ ਐਸ ਸੀ ਅਤੇ ਬੀ ਐਡ ਕੀਤੀ ਹੋਈ ਹੈ। ਭੈਣਾਂ ਦੋ ਨੇ, ਭਰਾ ਇੱਕ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ ਉੱਨੀ ਸੌ ਬਾਨਵੇਂ ਦੀ ਜੀ। ਕੰਮ ਗੌਰਮੈਂਟ ਟੀਚਰ ਹੈ ਜੀ ਕੁੜੀ। ਮੁੰਡਾ ਵਧੀਆ ਪੜ੍ਹਿਆ ਲਿਖਿਆ, ਗੌਰਮੈਂਟ ਜੋਬ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਰਾਏਕੋਟ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ I T I ਦਾ ਜਿਹੜਾ ਕੋਰਸ ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਕੈਲੇ, ਡੇਟ ਆਫ ਬਰਥ ਨੌ ਉੱਨੀ ਸੌ ਇਕਾਨਵੇਂ ਦੀ ਹੈ ਜੀ। ਆਪਣਾ ਖੁਦ ਦਾ ਰੈਸਟੋਰੈਂਟ ਅਤੇ ਇੱਕ ਕਿੱਲਾ ਜ਼ਮੀਨ ਹੈ। ਕੁੜੀ ਘਰ ਸੰਭਾਲਣ ਵਾਲੀ ਵਧੀਆ ਘਰੇਲੂ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਇੰਡੀਆ ਤੋਂ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਕੁੜੀ ਬਿਲੋਂਗ ਕਰਦੀ ਹੈ, ਜੀ ਐਨ ਐਮ ਡਿਪਲੋਮਾ ਵਿਦ ਪੰਜ ਸਾਲ ਦਾ ਜਿਹੜਾ ਕੁੜੀ ਦਾ ਐਕਸਪੀਰੀਅੰਸ ਹੈ ਜੀ। ਭੈਣ ਇੱਕ, ਭਰਾ ਇੱਕ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਜਿਹੜਾ ਆਦਿ ਧਰਮੀ ਹੈ, ਗੋਤ ਅਹੀਰ, ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਦਾ ਜੀ। ਕੰਮ nurse job in private hospital ਦੇ ਵਿੱਚ। ਮੁੰਡਾ ਬਾਹਰ ਪੀ ਆਰ ਹੋਵੇ, ਬਾਹਰ ਲੈ ਕੇ ਜਾਣ 'ਤੇ ਖਰਚ ਕਰਨ ਵਾਲਾ ਹੋਵੇ ਜਾਂ ਗੌਰਮੈਂਟ ਜੋਬ 'ਤੇ ਹੋਵੇ ਜੇ ਇੰਡੀਆ ਦੇ ਵਿੱਚ ਹੈ। ਯੂਕੇ ਅਤੇ ਯੂ ਐਸ ਏ ਨੂੰ ਪਹਿਲ ਹੈ। ਕੁੜੀ ਮਾਂ ਦੇ ਮਾਂ ਅਤੇ ਸਿਬਲਿੰਗ ਦੇ ਨਾਲ, ਮਤਲਬ ਮਾਂ ਅਤੇ ਭੈਣ ਭਰਾ ਨਾਲ, ਪਿਤਾ ਤੋਂ ਅਲੱਗ ਰਹਿੰਦੇ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ, ਨਾਮ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I ਨਾਲ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਤਿੰਨ ਨੇ, ਇੱਕ ਮੈਰਿਡ ਕੈਨੇਡਾ ਦੇ ਵਿੱਚ, ਕੱਦ ਛੇ ਫੁੱਟ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਬਾਰਾਂ ਕਿੱਲੇ ਜ਼ਮੀਨ ਆ ਜੀ, ਬਵੰਜਾ ਕਿੱਲਿਆਂ ਦੀ ਖੇਤੀ ਕਰਦੇ ਨੇ, ਮਤਲਬ ਘਰ ਘਰੇਲੂ ਜਿਹੜੀ ਆਪਣੀ ਜ਼ਮੀਨ ਆ ਉਹ ਬਾਰਾਂ ਕਿੱਲੇ ਆ ਅਤੇ ਨਾਲ ਬਵੰਜਾ ਕਿੱਲਿਆਂ ਦੀ ਟੋਟਲ ਖੇਤੀ ਕਰਦੇ ਨੇ। ਵਧੀਆ ਕਾਰੋਬਾਰ ਅਤੇ ਗੁਰਸਿੱਖ ਖਾਨਦਾਨੀ, ਨਸ਼ੇ ਤੋਂ ਰਹਿਤ ਪਰਿਵਾਰ ਹੈ। ਲਾਲ ਪ ਕੁੜੀ ਸੋਰੀ ਵੈਸ਼ਨੂੰ ਪਰਿਵਾਰ ਤੋਂ ਹੋਵੇ ਅਤੇ ਸੋਹਣੀ ਹੋਵੇ, ਇੰਡੀਆ ਹੋਵੇ ਭਾਵੇਂ ਬਾਹਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ, ਨਾਮ ਸਿੰਘ, ਪਤਾ ਮੋਗਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ I T I ਕੀਤੀ ਹੋਈ ਹੈ, ਭੈਣ ਇੱਕ ਯੂਕੇ ਸੈਟਲਡ ਆ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਇਕੱਲਾ ਇਕੱਲਾ ਮੁੰਡਾ ਜੀ, ਕਾਸਟ ਜੱਟ ਸਿੱਖ, ਗੋਤ, ਡੇਟ ਆਫ ਬਰਥ ਅਠਾਈ ਸਾਲ ਦੀ ਹੈ ਜੀ। ਬਿਜ਼ਨਸ ਹੈ ਅਤੇ ਐਗਰੀਕਲਚਰ, ਵੈਜੀਟੇਰੀਅਨ ਫੈਮਿਲੀ ਹੈ, ਐਗਰੀਕਲਚਰ ਦਾ ਕੰਮ ਹੈ ਅਤੇ ਨਾਲ ਬਿਜ਼ਨਸ ਕਰਦਾ ਮੁੰਡਾ, ਅਨਮੈਰਿਡ ਹੈ। ਕੁੜੀ ਤਲਾਕਸ਼ੁਦਾ ਹੋਵੇ, ਭਾਵੇਂ ਬੱਚਾ ਵੀ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਹੋਵੇ ਜਾਂ ਘਰ ਜਵਾਈ ਐਕਸੈਪਟਡ ਨੇ, ਮੁੰਡਾ ਅਨਮੈਰਿਡ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਸ੍ਰੀ ਮੁਕਤਸਰ ਸਾਹਿਬ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਨਾਨ ਮੈਡੀਕਲ ਨਾਲ ਕੀਤੀ ਹੋਈ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਪੱਚੀ ਪੰਜ ਉੱਨੀ ਸੌ ਪਚਾਨਵੇਂ ਦਾ ਜੀ। ਕੈਨੇਡਾ ਦੇ ਵਿੱਚ ਪੀ ਆਰ ਆ ਮੁੰਡਾ, ਬੈਂਕ ਜੋਬ ਹੈ ਵਿਨੀਪੈਗ ਦੇ ਵਿੱਚ, ਛੇ ਕਿੱਲੇ ਸ਼ਹਿਰੀ ਜ਼ਮੀਨ ਹੈ ਅਤੇ ਮੁੰਡਾ ਇੰਡੀਆ ਦੇ ਵਿੱਚ ਆਇਆ ਹੋਇਆ, ਛੇ ਕਿੱਲੇ ਸ਼ਹਿਰੀ ਜ਼ਮੀਨ ਹੈ ਅਤੇ ਪਲਾਟ ਹੈ, ਮੁੰਡਾ ਇੰਡੀਆ ਆਇਆ ਹੋਇਆ ਜੀ। ਕੁੜੀ ਸੋਹਣੀ ਹੋਵੇ, ਚੰਗੀ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ G N M B S C now ਜਿਹੜੀ ਸਟੱਡੀ ਕਰ ਰਹੀ ਹੈ ਬੀ ਐਸ ਸੀ ਦੀ ਨਰਸਿੰਗ ਦੀ, ਭੈਣ ਇੱਕ ਮੈਰਿਡ, ਭਰਾ ਇੱਕ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਮਜ਼੍ਹਬੀ ਸਿੱਖ, ਸੱਤ ਚਾਰ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ, ਕੰਮ ਨਰਸ ਦਾ ਜੀ ਅਤੇ ਮੁੰਡਾ ਵਧੀਆ ਜੋਬ ਕਰਦਾ ਹੋਵੇ ਅਤੇ ਵਧੀਆ ਫੈਮਿਲੀ ਤੋਂ ਜਿਹੜਾ ਇਹਨਾਂ ਨੂੰ ਮੁੰਡਾ ਚਾਹੀਦਾ। ਡਾਇਰੈਕਟ ਪਰਿਵਾਰ ਦਾ ਨੰਬਰ ਦਿੱਤੇ ਹੋਏ ਨੇ ਦੋ ਅਤੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਜਿਹੜਾ ਜ਼ਿਲ੍ਹਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਇੱਕ ਜਿਹੜਾ ਡਿਵੋਰਸਡ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਖਹਿਰਾ, ਅਠਾਈ ਛੇ ਉੱਨੀ ਸੌ ਛਿਆਨਵੇਂ ਦਾ ਡੇਟ ਆਫ ਬਰਥ ਹੈ ਜੀ। ਕੰਮ government job in Indian Army ਦੇ ਵਿੱਚ ਆ ਮੁੰਡਾ, ਨੋ ਲੈਂਡ। ਤੇ ਕੁੜੀ ਸਿੰਪਲ ਹੋਵੇ, ਪਲੱਸ ਟੂ ਕਰੀ ਹੋਵੇ, ਮਾਨਸਾ ਬਰਨਾਲਾ ਨੂੰ ਪਹਿਣ ਹੈ ਪਹਿਲ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ, ਕੰਪਿਊਟਰ ਦਾ ਜਿਹੜਾ ਕੋਰਸ ਕੀਤਾ ਹੋਇਆ, ਭੈਣ ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੰਦਰਾਂ ਬਾਰਾਂ ਦੋ ਹਜ਼ਾਰ ਦੋ ਦਾ ਡੇਟ ਆਫ ਬਰਥ ਹੈ ਜੀ। ਕੰਮ ਛੇ ਕਿੱਲੇ ਜ਼ਮੀਨ ਆ, ਮੁੰਡਾ ਸਰਦਾਰ ਹੈ ਤੇ ਕੁੜੀ ਸੋਹਣੀ ਤੇ ਸਮਝਦਾਰ ਹੋਵੇ, ਕਿਸੇ ਵੀ ਕੰਟਰੀ ਦੇ ਵਿੱਚ ਪੀ ਆਰ ਹੋਵੇ ਜਾਂ ਆਈਲੈਟਸ ਜਿਹੜੀ ਕੁੜੀ ਨੇ ਕੀਤੀ ਹੋਵੇ, ਜੇ ਕੁੜੀ ਪੰਜਾਬ ਵਿੱਚ ਹੈ ਤਾਂ ਜੋਬ ਕਰਦੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦਾ ਵਟਸਐਪ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਿਹੜਾ ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦੀ ਹੈ ਜੀ। ਕੰਮ ਚਾਰ ਕਿੱਲੇ ਜ਼ਮੀਨ ਅਤੇ ਐਗਰੀਕਲਚਰ ਦਾ ਮੁੰਡਾ ਜਿਹੜਾ ਖੇਤੀਬਾੜੀ ਦਾ ਕੰਮ ਕਰਦਾ, ਘਰੇਲੂ ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਵੀ ਨਾਮ ਸਿੰਘ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਸੀ ਏ ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਕੈਨੇਡਾ ਪੀ ਆਰ ਹੈ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਪੰਜ ਬਾਰਾਂ ਦੋ ਹਜ਼ਾਰ ਇੱਕ ਦਾ ਜਿਹੜਾ ਡੇਟ ਆਫ ਬਰਥ ਹੈ। ਕੰਮ ਅੱਠ ਕਿੱਲੇ ਮੁੰਡੇ ਨੂੰ ਜਿਹੜੀ ਸ਼ਹਿਰੀ ਸਿਟੀ ਪ੍ਰੋਪਰਟੀ ਹੈ, ਨਾਲ ਅੱਠ ਕਿੱਲੇ ਜ਼ਮੀਨ ਹੈ ਤੇ ਟੋਟਲੀ ਸ਼ਹਿਰੀ ਪ੍ਰੋਪਰਟੀ ਜਾਂ ਕੀ, ਪਰਿਵਾਰ ਨਾਲ ਗੱਲ ਕਰ ਲਿਓ। ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਮਾਤਾ ਪਿਤਾ ਦਾ ਕੈਨੇਡਾ ਤੇ ਯੂ ਐਸ ਏ ਦਾ ਵੀਜ਼ਾ ਲੱਗਿਆ ਹੋਇਆ ਤੇ ਐਮ ਬੀ ਮਾਫ marriage bureau ਵਾਲੇ ਫੋਨ ਭਾਈ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ, ਕੰਪਿਊਟਰ ਸਾਇੰਸ ਦੀ ਜਿਹੜੀ ਡਿਪਲੋਮਾ ਕੀਤਾ ਹੋਇਆ। ਭੈਣ ਇੱਕ ਅਨਮੈਰਿਡ ਕੈਨੇਡਾ ਦੇ ਵਿੱਚ ਆ, ਭਰਾ ਕੋਈ ਨਹੀਂ, ਕੱਲਾ ਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ ਦੋ ਦੋ ਮਤਲਬ ਦੋ ਫਰਵਰੀ ਤੇ ਦੋ ਹਜ਼ਾਰ। ਕੈਨੇਡਾ ਟਰੱਕਿੰਗ ਵਰਕ ਹੈ ਜਿਹੜੀ ਤੇ ਲੁਧਿਆਣਾ ਦੇ ਵਿੱਚ ਆਪਣੀ ਫੈਕਟਰੀ ਹੈ, ਪਲਾਟ ਹੈ, ਰਿਹਾਇਸ਼ ਹੈ ਲੁਧਿਆਣਾ ਦੇ ਵਿੱਚ, ਫੈਕਟਰੀ, ਪਲਾਟ ਤੇ ਰਿਹਾਇਸ਼, ਤੇ ਇੱਕ ਕਿੱਲਾ ਜਿਹੜੀ ਜ਼ਮੀਨ ਆ ਉਹ ਗੁਰਦਾਸਪੁਰ ਦੇ ਵਿੱਚ ਹੈ ਇਹਨਾਂ ਦੀ। ਤੇ ਬਾਕੀ ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਸੋਹਣੀ ਹੋਵੇ ਤੇ ਸ਼ਰੀਫ ਹੋਵੇ, ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਤੋਂ ਹੋਵੇ। ਐਮ ਬੀ ਬਾਫ marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰੋ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਹੈ ਜਿਹੜੀ plus two, diploma in business administration Canada ਤੋਂ ਕੀਤਾ ਹੋਇਆ, ਭੈਣ ਇੱਕ ਅਨਮੈਰਿਡ, ਭਰਾ ਨੋ, ਕੱਦ ਪੰਜ ਛੇ ਫੁੱਟ ਹੈ ਜੀ ਪੂਰਾ, ਕਾਸਟ ਜੱਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ ਵੀਹ ਅੱਠ ਉੱਨੀ ਸੌ ਅਠਾਨਵੇਂ ਦਾ ਜੀ। ਪੰਦਰਾਂ ਕਿੱਲੇ ਜ਼ਮੀਨ ਆ ਮੁੰਡੇ ਨੂੰ ਤੇ ਕਮਰਸ਼ੀਅਲ ਪ੍ਰੋਪਰਟੀ ਆ ਮੁੰਡੇ ਕੋਲ ਸਿਟੀ ਦੇ ਵਿੱਚ।
ਪਿਤਾ ਜਿਹੜੇ ਮੁੰਡੇ ਦੇ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਨੇ ਮੌਜੂਦਾ। ਕੁੜੀ ਲੰਬੀ ਹੋਵੇ, ਸੋਹਣੀ ਹੋਵੇ, ਆਸਟ੍ਰੇਲੀਆ, ਕੈਨੇਡਾ, ਯੂਕੇ ਜਾਂ ਯੂ ਐਸ ਏ ਕਿਸੇ ਵੀ ਕੰਟਰੀ ਦੇ ਵਿੱਚ ਕੁੜੀ ਇਹਨਾਂ ਨੂੰ ਜਿਹੜੀ ਰਿਸ਼ਤੇ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੈਚਲਰ ਆਫ ਅਕਾਊਂਟਿੰਗ ਆਸਟ੍ਰੇਲੀਆ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ ਤਿੰਨ ਦਸ ਉੱਨੀ ਸੌ ਚੁਰਾਨਵੇਂ ਦਾ ਜੀ। ਆਸਟ੍ਰੇਲੀਆ ਦੇ ਵਿੱਚ ਪੀ ਆਰ ਆ ਮੁੰਡਾ, ਸੱਤ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਤੇ ਬਾਕੀ ਮੁੰਡਾ ਮਾਰਚ ਤੱਕ ਇੰਡੀਆ ਆਇਆ ਹੋਇਆ, ਮਤਲਬ ਇਸ ਟਾਈਮ ਮੁੰਡਾ ਇੰਡੀਆ ਆਇਆ ਹੋਇਆ, ਮਾਰਚ ਤੱਕ ਰਹੇਗਾ। ਬਾਕੀ ਪਰਿਵਾਰ ਨਾਲ ਗੱਲਬਾਤ ਕਰ ਲਿਓ। ਕੁੜੀ ਦੀ ਬੀਐਸਸੀ ਨਰਸਿੰਗ ਕਰੀ ਹੋਵੇ ਤੇ ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਜ਼ਿਲ੍ਹਾ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਐਮ ਬੀ ਏ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਨੌ inch, caste Khatri, date of birth ਛੇ ਤਿੰਨ ਉੱਨੀ ਸੌ ਤਰਾਨਵੇਂ ਦਾ ਜੀ। ਕੰਮ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਮੁੰਡਾ। ਕੁੜੀ ਪੜ੍ਹੀ ਲਿਖੀ ਹੋਵੇ, ਮੁੰਡਾ ਡਿਵੋਰਸਡ ਹੈ ਜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਹੈ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਐਮਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਗੌਰਮੈਂਟ ਜੋਬ ਤੇ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਦੋ ਨੌ ਉੱਨੀ ਸੌ ਬਾਨਵੇਂ ਦਾ ਜੀ। Government job in Nuclear Power Corporation Limited under centre government ਦੇ ਹੈ ਜੀ ਮੁੰਡਾ, ਗੌਰਮੈਂਟ ਜੋਬ ਹੈ ਵਧੀਆ। ਕੁੜੀ ਦਾ ਕੱਦ ਘੱਟੋ ਘੱਟ ਪੰਜ ਫੁੱਟ ਪੰਜ ਇੰਚ ਹੋਵੇ, ਪੜ੍ਹੀ ਲਿਖੀ ਹੋਵੇ ਤੇ ਬਠਿੰਡਾ ਦੇ ਨੇੜੇ ਦੇ ਏਰੀਏ ਦੇ ਹੀ ਪਹਿਲ ਆ ਭਾਈ ਨੇ, ਬਠਿੰਡੇ ਵਾਲੇ ਫੋਨ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਇਹ ਜਿਹੜੇ ਰਿਸ਼ਤੇ ਸੀਗੇ ਤੇ ਨਾਲ ਨਾਲ ਫੇਰ ਮੈਂ ਲਾਸਟ ਤੇ ਇੱਕ ਦੋ ਗੱਲਾਂ ਹੋਰ ਵੀ ਕਰਨੀਆਂ ਨੇ, ਸੁਣ ਕੇ ਜਾਇਓ। ਪਹਿਲੀ ਗੱਲ ਤਾਂ ਇਹੀ ਹੈ, ਯੂਟਿਊਬਰ ਸਰਦਾਰ ਆਪਾਂ ਨਵਾਂ ਚੈਨਲ ਓਪਨ ਕੀਤਾ, ਜਿਹਦੇ ਵਿੱਚ ਤੁਸੀਂ ਆਪਣੇ ਬਲੌਗ ਵਗੈਰਾ ਜਾਂ ਹੋਰ ਨਵੀਆਂ ਕਹਾਣੀਆਂ ਇੱਕ ਪਰਸਨਲੀ ਜ਼ਿੰਦਗੀ ਦੇ ਤੌਰ ਤੇ ਦੇਖ ਸਕਦੇ ਹੋ। ਤੇ ਯੂਟਿਊਬਰ ਸਰਦਾਰ ਫੇਸਬੁੱਕ, ਇੰਸਟਾਗ੍ਰਾਮ ਤੇ YouTube ਦੇ ਉੱਤੇ, ਮੇਨ ਆਪਣਾ YouTube ਹੀ ਰਹੇਗਾ, ਇਹਦੇ ਤੇ ਜਾ ਕੇ ਤੁਸੀਂ ਜਿਹੜਾ ਆਪਣਾ ਸਬਸਕ੍ਰਾਈਬ ਫੋਲੋ ਕਰ ਸਕਦੇ ਹੋ। ਔਰ ਦੂਸਰੀ ਗੱਲ ਜੀ, ਆਪਾਂ ਜਿਹੜੇ ਰਿਸ਼ਤੇ ਆ ਪਰਿਵਾਰ ਦੇ ਨੰਬਰਾਂ ਸਮੇਤ ਪਾਉਣੇ ਆ, ਇਸ ਕਰਕੇ ਜਿਹੜੇ ਵੀ ਪਰਿਵਾਰ ਵਾਲੇ ਫੋਨ ਕਰਦੇ ਨੇ, ਭਾਵੇਂ ਮੁੰਡੇ ਵਾਲੇ ਕੁੜੀਆਂ ਵਾਲਿਆਂ ਨੂੰ ਕਰਦੇ ਨੇ, ਭਾਵੇਂ ਕੁੜੀਆਂ ਵਾਲੇ ਮੁੰਡੇ ਵਾਲਿਆਂ ਨੂੰ ਕਰਦੇ ਆ, ਜਿਸ ਤਰ੍ਹਾਂ ਦੀ ਉਹਨਾਂ ਦੀ ਡਿਮਾਂਡ ਹੁੰਦੀ ਹੈ ਪਹਿਲਾਂ ਉਹ ਪੜ੍ਹਿਆ ਕਰੋ। ਪੜ੍ਹਨ ਤੋਂ ਬਾਅਦ ਜੇ ਤੁਸੀਂ ਉਹ ਡਿਮਾਂਡ ਦੇ ਵਿੱਚ ਆਉਣੇ ਹੋ ਤਾਂ ਫੋਨ ਜਿਹੜੇ ਪਰਿਵਾਰ ਨਾਲ ਕਰਿਆ ਕਰੋ। ਔਰ ਦੂਸਰੀ ਗੱਲ ਜੀ, ਆਪਾਂ ਸ਼ੁੱਕਰਵਾਰ ਨੂੰ ਐਤਵਾਰ ਦੀ ਵੀਡੀਓ ਕ੍ਰੀਏਟ ਕਰ ਲੈਂਦੇ ਹਾਂ। ਅੱਜ ਐਤਵਾਰ ਹੈ, ਸ਼ਨੀਵਾਰ ਨੂੰ ਡੇਟਿੰਗ ਹੁੰਦੀ ਹੈ ਤੇ ਸ਼ੁੱਕਰਵਾਰ ਨੂੰ ਵੀਰਵਾਰ ਵਾਲੇ ਪ੍ਰੋਗਰਾਮ ਦੇ ਜਿਹੜੇ ਸੈਟਅਪ ਹੁੰਦਾ ਉਹੀ ਐਤਵਾਰ ਨੂੰ ਆਉਂਦੇ ਨੇ। ਜਿਹੜੇ ਵੀਰਵਾਰ ਤੋਂ ਬਾਅਦ ਸ਼ੁੱਕਰਵਾਰ ਨੂੰ ਐਡ ਪਾਉਣਗੇ, ਉਹ ਸ਼ਨੀਵਾਰ ਐਤਵਾਰ ਨੂੰ ਨਹੀਂ ਆਏਗੀ, ਉਹ ਇਸ ਐਤਵਾਰ ਛੱਡ ਕੇ ਅਗਲੇ ਐਤਵਾਰ 'ਤੇ ਪ੍ਰੋਗਰਾਮ ਚਲਿਆ ਜਾਵੇਗਾ। ਇਸ ਕਰਕੇ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ ਜੀ, ਜਾਂ ਐਡਾਂ ਓਵਰ ਹੋ ਜਾਣ ਤਾਂ ਜਿਹੜਾ ਆਪਾਂ ਇਸ ਚੀਜ਼ ਨੂੰ ਜਿਹੜਾ ਡਿਲੇ ਕਰਕੇ ਅਗਲੇ ਪ੍ਰੋਗਰਾਮ ਦੇ ਵਿੱਚ ਐਡ ਲੈ ਲੈਂਦੇ ਹੁੰਦੇ ਹਾਂ। ਔਰ ਦੂਸਰੀ ਜਿਹੜੀ ਮੇਨ ਗੱਲ ਆ, ਆਪਾਂ ਸਿਕਸ ਮੰਥ ਛੇ ਮਹੀਨਿਆਂ ਦਾ ਜਾਂ ਬਾਰਾਂ ਮਹੀਨਿਆਂ ਦਾ ਇੱਕ ਪ੍ਰੋਗਰਾਮ ਲੈ ਕੇ, ਕਿਉਂਕਿ ਕਈ ਭੈਣ ਭਰਾ ਇਹੋ ਜਿਹੇ ਜਿਨ੍ਹਾਂ ਨੇ ਤਿੰਨ ਤਿੰਨ ਵਾਰ ਵੀ ਐਡ ਪਵਾਈ ਹੈ, ਹੈ ਨਾ, ਅਤੇ ਉਹਨਾਂ ਵਾਸਤੇ ਮਤਲਬ ਕਿ ਤੁਹਾਡੇ ਲਈ ਵੀ ਜਿਹੜਾ ਖਰਚਾ ਘੱਟ ਜਾਵੇ, ਅਸੀਂ ਛੇ ਮਹੀਨਿਆਂ ਦਾ ਜਾਂ ਬਾਰਾਂ ਮਹੀਨਿਆਂ ਦਾ ਪ੍ਰੋਗਰਾਮ ਬਾਰੇ ਸੋਚ ਰਹੇ ਹਾਂ ਅਤੇ ਬਾਕੀ ਤੁਸੀਂ ਪਤਾ ਕਰ ਸਕਦੇ ਹੋ। ਅਤੇ ਬਾਕੀ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿੱਥੋਂ ਤੱਕ ਜਿਹੜੇ ਰਿਸ਼ਤੇਦਾਰਾਂ ਤੱਕ ਤੁਹਾਡੇ ਇਸ ਪ੍ਰੋਗਰਾਮ ਦੀ ਜ਼ਰੂਰਤ ਹੈ, ਉੱਥੋਂ ਤੱਕ ਇਸ ਪ੍ਰੋਗਰਾਮ ਨੂੰ ਹੱਥ ਜੋੜ ਕੇ ਬੇਨਤੀ ਹੈ, ਹੇਠਾਂ ਸ਼ੇਅਰ ਦਾ ਬਟਨ ਹੋਵੇਗਾ, ਬਟਨ ਦਬਾ ਕੇ ਅਤੇ ਉੱਥੋਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ ਅਤੇ ਬੈਲ ਆਈਕਨ ਦਾ ਬਟਨ ਦਬਾ ਲਿਓ ਤਾਂ ਜਦੋਂ ਜਿਹੜਾ ਆਪਾਂ ਮਿਲਦੇ ਰਹੀਏ। ਅਤੇ ਮਿਲਦੇ ਹਾਂ ਜੀ ਅਗਲੇ ਐਤਵਾਰ ਵੀ, ਪਰ ਉਸ ਤੋਂ ਪਹਿਲਾਂ ਬੁੱਧਵਾਰ ਨੂੰ ਸ਼ਾਮ ਅੱਠ ਵਜੇ ਲਾਈਵ ਪ੍ਰੋਗਰਾਮ ਦੇ ਵਿੱਚ। ਧੰਨਵਾਦ ਜੀ।